ਕੀ ਹਾਲ ਹੈ ਬਾਬਿਓ? ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਆਪਾਂ ਗੱਲ ਕਰਨੀ ਆ ਜਿਹੜੀਆਂ ਮਈਆਂ ਭਾਰ ਕੱਢਦੀਆਂ, ਉਹਦੇ ਵਾਸਤੇ ਆਪਾਂ ਨੂੰ ਕੀ ਵਰਤਣਾ ਚਾਹੀਦਾ। ਆਮ ਗਰਮੀ 'ਚ ਤਕਰੀਬਨ ਬਹੁਤ ਕੱਢੀ ਜਾਂਦੀਆਂ ਮਈਆਂ, ਚਲੋ ਭਾਵੇਂ ਥੋੜ੍ਹਾ ਥੋੜ੍ਹਾ ਕੱਢਦੀਆਂ, ਕਈ ਜ਼ਿਆਦਾ ਕੱਢਦੀਆਂ, ਜਿਹੜੀਆਂ ਥੋੜ੍ਹਾ ਭਾਰ ਕੱਢਦੀਆਂ ਉਹਨਾਂ ਵਾਸਤੇ। ਚਲੋ ਜ਼ਿਆਦਾ ਤਾਂ ਫਿਰ ਡਾਕਟਰ ਦਾ ਕੰਮ ਰਹਿ ਜਾਂਦਾ ਹਨਾ, ਉਹ ਆਪਦੇ ਹਿਸਾਬ ਕਿਤਾਬ ਨਾਲ ਪਾ ਹੀ ਦਿੰਦੇ ਆ ਭਾਰ ਨੂੰ ਦਵਾਈ ਦੱਪਾ ਲਾ ਕੇ ਜੋ ਵੀ ਮਰਜ਼ੀ। ਜਦੋਂ ਭਾਰ ਕੱਢ ਲੈਂਦਾ ਪਸ਼ੂ ਤੇ ਆਪਾਂ ਕਈ ਬੰਦੇ ਕਹਿ ਦਿੰਦੇ ਆ ਜੀ ਜੁੱਤੀ ਨਾਲ ਪਾ ਦਿਓ। ਬਿਲਕੁਲ ਨਹੀਂ, ਜੁੱਤੀ ਨਾਲ ਨਹੀਂ ਪਾਉਣਾ, ਇਹ ਪੁਰਾਣੀਆਂ ਗੱਲਾਂ। ਭਾਰ ਆਪਾਂ ਪਾਉਣਾ ਕਿਵੇਂ ਆ? ਚਲੋ ਘਰੇ ਦਸਤਾਨਾ ਆਪਣੇ ਹੈ ਨਹੀਂ, ਪਹਿਲੀ ਗੱਲ ਤਾਂ ਘਰੇ ਦਸਤਾਨਾ ਦੋ ਚਾਰ ਲਿਆ ਕੇ ਰੱਖਣੇ ਚਾਹੀਦੇ ਆ ਨਾ। ਜੇ ਦਸਤਾਨਾ ਹੈ ਨਹੀਂ ਤਾਂ ਘਰੇ ਆਪਣੇ ਮੋਮ ਜਾਮੇ ਦੇ ਲਿਫਾਫੇ ਬਹੁਤ ਹੁੰਦੇ ਆ। ਪਹਿਲਾਂ ਉਹਦੇ ਤੇ ਠੰਡਾ ਪਾਣੀ ਮਾਰ ਲਓ ਤੇ ਮੁੜ ਕੇ ਭਾਰ ਨੂੰ ਥੱਲੇ ਵਾਲੇ ਪਾਸਿਓਂ ਹੱਥ ਮੰਨ ਲਓ ਪਾਓ ਦੋਨੇ ਆਏ, ਤਾਂਹ ਨੂੰ ਚੱਕ ਕੇ ਪਾਓ ਭਾਰ, ਐ ਗਾਂਹ ਨੂੰ ਧੱਕੋ ਨਾ, ਤਾਂਹ ਨੂੰ ਚੱਕ ਕੇ ਐਂ ਪਾਓ ਭਾਰ। ਹੁਣ ਕਈ ਹੁਣ ਸਾਰੀ ਗੱਲ ਸੁਣਨੀ ਚਾਹੀਦੀ ਹੈ ਵੀਡੀਓ ਦੇ ਵਿੱਚ। ਕਈ ਵਾਰੀ ਕੋਈ ਜਦੋਂ ਆਪਾਂ ਕੋਈ ਦਵਾਈ ਦੱਸਦੇ ਆ ਨਾ, ਉਹ ਅਗਲਾ ਗੱਲ ਪੂਰੀ ਸੁਣਦਾ ਨੀਗਾ ਤੇ ਅੱਗੇ ਇੱਕ ਮੈਂਹ ਦਾ ਨੁਕਸਾਨ ਹੋ ਗਿਆ। ਉਹ ਆਪਣੇ ਕਿਸੇ ਯਾਰ ਮਿੱਤਰ ਸੀ ਤੇ ਉਹਨੇ ਕਿਸੇ ਤੋਂ ਕੋਈ ਐਂ ਦੱਸੀ ਜਾਂਦਾ ਸੀਗਾ ਗੱਲ, ਕਿਸੇ ਤੋਂ ਸੁਣ ਲਈ ਆ ਕਿ ਖੂਹਾਂ ਵਾਲੀ ਦਵਾਈ ਪਾ ਦਿਆ ਕਰੋ ਯਾਰ ਭਾਰ ਤੇ। ਉਹਨੇ ਸਾਰੀ ਗੱਲ ਤਾਂ ਪੂਰੀ ਸੁਣੀ ਨਹੀਂ ਉਹਦੀ, ਨਾ ਉਹਨੇ ਪੂਰੀ ਪ੍ਰੋਪਰ ਗੱਲ ਉਹਨੂੰ ਦੱਸੀ ਵੀ ਖੂਹਾਂ ਵਾਲੀ ਦਵਾਈ ਉਹ ਵਰਤਣੀ ਕਿਵੇਂ ਆ। ਖੂਹਾਂ ਵਾਲੀ ਦਵਾਈ ਆਪਾਂ ਕਿਵੇਂ ਵਰਤਣੀ ਹੈ? ਮੰਨ ਲਓ ਭਾਰ ਨੂੰ ਆਪਾਂ ਧੋਣਾ ਹੈ, ਤਿੰਨ ਚਾਰ ਲੀਟਰ ਪਾਣੀ ਲੈ ਲੈਣਾ, ਸਾਫ਼ ਪਾਣੀ। ਉਹਦੇ ਵਿੱਚ ਆਪਾਂ ਪਾਉਣੀ ਕਿੰਨੀ ਹੈ? ਬਾਜਰੇ ਦੇ ਦਾਣੇ ਜਿੰਨੀ। ਚਲੋ ਕੋਈ ਮਾੜੀ ਮੋਟੀ ਉਧਰ ਉਧਰ ਹੋ ਸਕ ਹੋ ਸਕਦੀ ਹੈ, ਯਾਨੀ ਬਾਜਰੇ ਦੇ ਦਾਣੇ ਤੋਂ ਮਾੜੀ ਮੋਟੀ ਵੱਧ ਵੀ ਪਾ ਸਕਦੇ ਆ, ਪਰ ਇੰਨੀ ਕੁ ਬਹੁਤ ਆ। ਉਹ ਆਪਾਂ ਪਾਣੀ ਨਾਲ ਧੋ ਕੇ ਭਾਰ ਆਪਾਂ ਪਾ ਸਕਦੇ ਆ। ਹੁਣ ਉਹ ਵੀਰ ਨੇ ਜਿਹੜੇ ਨੇ ਸੁਣੀ ਸੀ ਗੱਲ, ਉਹਨੇ ਕੀ ਕੀਤਾ? ਉਹਨੇ ਚੁੰਡੀਆਂ ਭਰ ਭਰ ਕੇ ਉੱਤੇ ਪਾ ਤੀਆਂ ਭਾਰ ਦੇ। ਇਹ ਤਾਂ ਸਿੰਗ ਦਾਗ ਦਿੰਦੀ, ਇੰਨੀ ਸਟਰੋਂਗ ਚੀਜ਼ ਹੈ। ਤੇ ਜਦੋਂ ਉੱਤੇ ਪਾਤੀ ਤੇ ਉਹਦੇ ਇੰਨੇ ਇੰਨੇ ਟੋਏ ਪੈ ਗਏ ਵਿੱਚ, ਸਾਰਾ ਮਾਸ ਉੱਤੋਂ ਇੰਨਾ ਇੰਨਾ ਲਹਿ ਗਿਆ ਤੇ ਭਾਰ ਨੇ ਟਿਕਾਣੇ ਤੇ ਕਿੱਥੇ ਖੜਨਾ, ਮੁੜ ਕੇ ਉਹ ਮੈਂਹ ਦਾ ਨੁਕਸਾਨ ਹੋਇਆ। ਜਾਨੀ ਕਹਿਣ ਦਾ ਜਾਨੀ ਭਾਵ ਇਹ ਆ ਵੀ ਗੱਲ ਸਾਰੀ ਬੰਦਾ ਸੁਣ ਲੇ। ਚੀਜ਼ ਉਹ ਬਹੁਤ ਚੰਗੀ ਆ ਖੂਹਾਂ ਵਾਲੀ ਦਵਾਈ, ਪਰ ਉਹ ਵਰਤਣੀ ਆਈ ਆਪਾਂ ਦੁਬਾਰਾ ਫੇਰ ਤੁਹਾਨੂੰ ਦੱਸ ਦਿੰਨੇ ਆ। ਭਾਰ ਉਹਦੇ ਨਾਲ ਧੋ ਕੇ ਪਾਉਣਾ, ਮੰਨ ਲਓ ਤਿੰਨ ਚਾਰ ਕਿਲੋ ਪਾਣੀ ਲੈ ਲਓ, ਉਹਦੇ ਵਿੱਚ ਬਾਜਰੇ ਦੇ ਦਾਣੇ ਜਿੰਨੀ ਆਪਾਂ ਦਵਾਈ ਖੂਹਾਂ ਵਾਲੀ ਪਾਉਣੀ ਹੈ ਤੇ ਉਹਦੇ ਨਾਲ ਲੀਟਰ ਨਾਲ ਚਲੋ ਧੋ ਕੇ ਤੇ ਆਪਾਂ ਭਾਰ ਪਾ ਸਕਦੇ ਹਾਂ। ਇਹ ਨਹੀਂ ਵੀ ਆਪਾਂ ਮੰਨ ਲਓ ਚੁੰਡੀਆਂ ਭਰ ਭਰ ਉਹਦੇ ਉੱਤੇ ਪਾ ਦਈਏ, ਇਹ ਕੰਮ ਐ ਨਹੀਂ ਹੁੰਦਾ ਗਾ। ਪਰ ਉਹ ਇਵੇਂ ਪਾਣੀ 'ਚ ਪਾ ਕੇ ਥੋੜ੍ਹੀ ਜਿਹੀ ਪਾਓ, ਬਾਜਰੇ ਦੇ ਦਾਣੇ ਜਿੰਨੀ ਪਾ ਪਾ ਕੇ ਤੇ ਉਹਦੇ ਉੱਤੇ ਪਾ ਦਿਓ ਤੇ ਭਾਰ ਨੂੰ ਪਾਓ। ਭਾਰ ਪਾਉਣ ਦਾ ਤਰੀਕਾ ਅੱਗੇ ਵੀ ਤੁਹਾਨੂੰ ਦੱਸ ਚੁੱਕੇ ਆ ਵੀ ਮੰਨ ਲਓ ਆਪਾਂ ਐਂ ਸਿੱਧਾ ਨਹੀਂ ਧੱਕਣਾ ਭਾਰ ਨੂੰ, ਐਂ ਹੱਥ ਪਾ ਕੇ ਫੇਰ ਐਂ ਐਂ ਗਾਂਹ ਨੂੰ ਧੱਕਣਾ। ਪ੍ਰੋਪਰ ਇਹ ਗੱਲ ਦਾ ਧਿਆਨ ਚਾਹੀਦਾ। ਕਈ ਹੁਣ ਆਪਾਂ ਨਹੀਂ, ਕਈਆਂ ਵਿਚਾਰਿਆਂ ਬੰਦਿਆਂ ਨਹੀਂ ਪਤਾ ਹੁੰਦਾ, ਉਹ ਐਂ ਧੱਕੀ ਜਾਂਦੇ ਆ ਤੇ ਭਾਰ ਗਾਂਹ ਨਹੀਂ ਜਾਂਦਾ ਟਿਕਾਣੇ ਤੇ। ਜਦੋਂ ਐਂ ਆਪਾਂ ਤਾਂਹ ਨੂੰ ਚੱਕ ਕੇ ਐਂ ਗਾਂਹ ਨੂੰ ਧੱਕਾਂਗੇ, ਨਾਲ ਦੀ ਨਾਲ ਹੀ ਭਾਰ ਪੈ ਜਾਣਾ। ਮੰਨ ਲਾ ਕਈ ਵਾਰੀ ਪਸ਼ੂ ਨੂੰ ਭਾਰ ਜ਼ਿਆਦੇ ਪੈ ਜਾਂਦਾ, ਰਾਤ ਰੂਤ ਨੂੰ ਪਤਾ ਨਹੀਂ ਲੱਗਦਾ, ਬੰਦਾ ਸੌਂ ਜਾਂਦਾ। ਉਹ ਦੋ ਤਿੰਨ ਚਾਰ ਘੰਟੇ ਭਾਰ ਪਏ ਨੂੰ ਹੋ ਗਏ ਹੁੰਦੇ ਆ। ਉਦੋਂ ਕੀ ਹੁੰਦਾ, ਭਾਰ ਆਪਾਂ ਪਾਉਣੇ ਆ, ਭਾਰ ਪੈਂਦਾ ਨਹੀਂ। ਉਹਦਾ ਕਾਰਨ ਇੱਕ ਇਹ ਵੀ ਬਣਦਾ ਕਿਉਂ ਤਿੰਨ ਚਾਰ ਘੰਟੇ ਮਗਰ ਪਿਆ ਰਿਹਾ ਮੈਂਹ ਦੇ ਭਾਰ ਉਹ, ਤੇ ਜਿਹੜਾ ਉਹਦਾ ਬਾਥਰੂਮ ਹੈ ਉਹ ਰੁਕ ਗਿਆ, ਬਲੈਡਰ ਦੇ ਉੱਤੇ ਵਜਨ ਆ ਜਾਂਦਾ। ਜਦੋਂ ਬਾਥਰੂਮ ਰੁਕ ਗਿਆ, ਉਹਦਾ ਬਲੈਡਰ ਤਾਂ ਭਰ ਗਿਆ। ਜਿੰਨਾ ਚਿਰ ਬਲੈਡਰ ਖਾਲੀ ਨਹੀਂ ਹੁੰਦਾ, ਓਨਾ ਚਿਰ ਭਾਰ ਨੇ ਪੈਣਾ ਹੀ ਨਹੀਂ ਛੇਤੀ। ਜੇ ਕੋਈ ਬਾਹਲਾ ਧੱਕੇ ਨਾ ਪਾਊਗਾ ਤਾਂ ਗੱਲ ਹੋਰ ਕੁਛ ਹੈ। ਪਰ ਉਹਨੂੰ ਕੀ ਕਰਨਾ ਆਪਾਂ, ਜਦੋਂ ਮੈਂ ਇਹਨੂੰ ਆਪਾਂ ਉਹਨੂੰ ਠਾ ਲੈਣਾ, ਠਾ ਕੇ ਧੋ ਧਾ ਕੇ ਸਵਾਰ ਕੇ, ਜਿਵੇਂ ਤੁਹਾਨੂੰ ਦੱਸਿਆ ਖੂਹਾਂ ਵਾਲੀ ਦਵਾਈ ਪਾ ਕੇ, ਜਾਂ ਤੁਸੀਂ ਠੰਡੇ ਪਾਣੀ ਨਾਲ ਧੋ ਕੇ, ਚੱਲ ਨਹੀਂ ਖੂਹਾਂ ਵਾਲੀ ਦਵਾਈ ਘਰੇ, ਠੰਡੇ ਪਾਣੀ ਨਾਲ ਧੋ ਕੇ ਬਰਫ਼ ਵਾਲੇ ਨਾਲ, ਤੇ ਉਹਨੂੰ ਕੀ ਕਰੋ, ਉਹਨੂੰ ਤਾਂਹ ਨੂੰ ਚੱਕ ਲਓ, ਐ ਦੋ ਕੁ ਇੰਚ ਤਾਂਹ ਨੂੰ ਚੱਕ ਲਓ, ਥੱਲਿਓਂ ਹੱਥ ਪਾ ਕੇ ਭਾਰ ਨੂੰ, ਉਹ ਜਿਹੜਾ ਬਾਥਰੂਮ ਹੈ ਬਲੈਡਰ ਖਾਲੀ ਹੋ ਜਾਊਗਾ ਤੇ ਬਹੁਤ ਆਰਾਮ ਨਾਲ ਹੀ ਭਾਰ ਅੰਦਰ ਜਾ ਵੜੂਗਾ। ਇਹ ਮਤਲਬ ਭਾਰ ਦੇ ਤਰੀਕੇ। ਸਾਰੀ ਗੱਲ ਬਾਈ ਧਿਆਨ ਨਾਲ ਸੁਣਿਓ ਜੋ, ਵੀਡੀਓ ਸਾਰੀ ਵੇਖੋ ਜੋ, ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਯਾਰ। ਮੈਂ ਹਰ ਵੀਡੀਓ ਚਾਹਣਾ, ਪਤਾ ਨਹੀਂ ਕੀ ਚੱਕਰ ਹੈ, ਆਪਾਂ ਚੰਗੀਆਂ ਵੀਡੀਓ ਹੀ ਪਾਉਣੀਆਂ।